ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਕੁਸ਼ਤੀ ਸ਼ੌਕੀਨ ਵੀਰ ਨੋਟ ਕਰਿਓ ਕਿ ਜਿਹੜਾ Shinj mela ਕੱਲ ਸਤਾਰਾਂ ਤਰੀਕ ਦਿਨ ਬੁੱਧਵਾਰ ਨੂੰ ਬਿਹਾਲੇ ਦੀ ਧਰਤੀ ਤੇ, ਜਿਹਦੇ ਵਿੱਚ ਸਾਹਿਲ ਕੁਹਾਲੀ ਤਾਂ ਚਾਂਦੀ ਜੱਖੇਵਾਲ ਦੀ ਕੁਸ਼ਤੀ ਹੋਣੀ ਸੀ, ਇਹ ਕੁਸ਼ਤੀ ਸਾਹਿਲ ਕੁਹਾਲੀ ਦੇ ਸੱਟ ਲੱਗਣ ਕਰਕੇ ਚੇਂਜ ਕੀਤੀ ਗਈ ਆ। ਹੁਣ ਇੱਥੇ ਕੁਸ਼ਤੀ ਜਿਹੜੀ ਆ ਸ਼ਾਨਵੀਰ ਕੁਹਾਲੀ ਤਾਂ ਚਾਂਦੀ ਜੱਖੇਵਾਲ ਵਿਚਕਾਰ ਹੋਣੀ ਆ। ਸਾਰੇ ਕੁਸ਼ਤੀ ਸ਼ੌਕੀਨ ਵੀਰ ਨੋਟ ਕਰਿਓ, ਕੱਲ ਨੂੰ ਸਤਾਰਾਂ ਤਰੀਕ ਦਿਨ ਬੁੱਧਵਾਰ, ਪਿੰਡ ਬਿਹਾਲਾ ਨੇੜੇ ਚੱਬੇਵਾਲ, ਜਰੂਰ ਹੁਮ ਹੁਮਾ ਕੇ ਪਹੁੰਚੋ ਜੀ।
ਧੰਨ ਧੰਨ ਗੁੱਗਾ ਜੋਹਰ ਪੀਰ ਜੀ ਦੀ ਵੱਡੀ ਅਪਾਰ ਕਿਰਪਾ ਦੇ ਨਾਲ ਅਠਾਰਵਾਂ ਸਾਲਾਨਾ Shinj mela ਪਿੰਡ ਬਿਹਾਲੇ ਦਾ, ਜ਼ਿਲ੍ਹਾ ਹੁਸ਼ਿਆਰਪੁਰ, ਵੱਡੀਆਂ ਰੌਣਕਾਂ ਲੱਗਣ ਜਾ ਰਹੀਆਂ ਜੀ। ਕੱਲ੍ਹ ਨੂੰ ਸਾਰੇ ਹਮ ਹਮਾ ਕੇ ਪਹੁੰਚਿਓ, ਜਿੱਥੇ ਕਿ ਇੱਕ ਨੰਬਰ ਪਟਕੇ ਦੀ ਕੁਸ਼ਤੀ ਸ਼ਾਨਵੀਰ ਕੋਹਾਲੀ ਵਰਸਸ ਚਾਂਦੀ ਗੁੱਜਰ ਜੱਖੇਵਾਲ ਦੇ ਦੌਰਾਨ ਹੋਏਗੀ। ਹੋਰ ਵੀ ਦੁਨੀਆ ਦੇ ਚੋਟੀ ਦੇ ਮੱਲ ਜਿਹੜੇ ਪੁੱਜ ਰਹੇ ਆ ਕੱਲ੍ਹ ਨੂੰ ਬਿਹਾਲਾ ਪਿੰਡ ਦੀ ਧਰਤੀ ਤੇ ਸਾਲਾਨਾ ਕੁਸ਼ਤੀ ਦੰਗਲ ਹੈ ਜੀ। ਸਾਰੇ ਹਮ ਹਮਾ ਕੇ ਪਹੁੰਚਿਓ। ਖੀਰ ਅਤੇ ਠੰਡੀ ਮਿੱਠੀ ਲੱਸੀ ਦਾ ਲੰਗਰ ਅਟੁੱਟ ਵਰ- ਵਰਤੇਗਾ। bhaironlivetv ਤੇ ਲਾਈਵ ਚੱਲੇਗਾ। ਮੈਂ ਤੁਹਾਡਾ ਆਪਣਾ ਕਮੈਂਟਰ ਲਿਖਾਰੀ ਅਤੇ ਗਾਇਕ ਜੇ ਆਰ ਸੀ ਸ਼੍ਰੀ ਚਮਕੌਰ ਸਾਹਿਬ ਤੋਂ। ਮੈਂ ਵੀ ਉਚੇਚੇ ਤੌਰ ਤੇ ਪੁੱਜ ਰਿਹਾ, ਮਾਂ ਬੋਲੀ ਪੰਜਾਬੀ ਦੇ ਨਾਲ ਸਾਂਝ ਪਾ ਰਿਹਾ। ਤੁਸੀਂ ਵੀ ਸਾਰੇ ਕੁਸ਼ਤੀ ਨੂੰ ਪਿਆਰ ਕਰਨ ਵਾਲੇ, ਪਹਿਲਵਾਨਾਂ ਨੂੰ ਪਿਆਰ ਕਰਨ ਵਾਲੇ ਜਰੂਰ ਸਾਰੇ ਪਹੁੰਚਿਓ। ਕੱਲ੍ਹ ਨੂੰ ਨਗਰ ਖੇੜੇ ਦੀ ਸੁਸ਼ਾਂਤੀ ਹੋਣੀ ਹੈ ਜੀ। ਸੋ ਜਿਨ੍ਹਾਂ ਨੇ ਜਿੰਨਾ ਕੁ ਵੀ ਦਾਨ ਪਾਇਆ, ਸਾਰੇ ਪਿੰਡ ਵਾਸੀਆਂ ਦਾ, ਐਨ ਆਰ I ਵੀਰਾਂ ਦਾ, ਫੌਜੀ ਵੀਰਾਂ ਦਾ, ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੇ ਹਮ ਹਮਾ ਕੇ ਕੱਲ੍ਹ ਨੂੰ ਜਰੂਰ ਪਹੁੰਚਿਓ।